ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਭ ਮਜ਼ੇ 'ਚ ਹੋਵੋਗੇ। ਇਹ ਦੇਖ ਲਓ ਜੀ ਤੁਸੀਂ India ਦਾ ਟ੍ਰੇਨ ਸਟੇਸ਼ਨ, ਕਿੱਡੇ ਨਜ਼ਾਰੇ ਵਿੱਚ ਟ੍ਰੇਨਾਂ 'ਚ, ਜਿੱਥੇ ਮਰਜ਼ੀ ਸੌਂ ਜਾਓ, ਕੋਈ ਬੈਠਣ ਵਾਲੀ ਸੀਟ ਹੈ, ਬੇਸ਼ੱਕ ਸੌਣ ਵਾਲੀ ਚੀਜ਼ ਹੈ, ਨਜ਼ਾਰੇ ਲਓ ਜੀ, ਕੋਈ ਪੁੱਛਣ ਵਾਲਾ ਨਹੀਂ, ਕੋਈ ਗਿੱਛਣ ਵਾਲਾ ਨਹੀਂ। ਖਾਣ ਪੀਣ ਦੀਆਂ ਮੌਜਾਂ, ਕੋਈ ਪਾਪੜ ਵੇਚ ਰਿਹਾ, ਕੋਈ ਭਟੂਰੇ ਵੇਚ ਰਿਹਾ, ਕੋਈ ਪੂੜੀਆਂ ਵੇਚ ਰਿਹਾ, ਕੋਈ ਚਾਹ ਵੇਚ ਰਿਹਾ, ਕੋਈ ਜੂਸ ਵੇਚ ਰਿਹਾ। ਯਾਨੀ ਕਿ ਕੋਈ ਨਾ ਕੋਈ ਚੀਜ਼ ਤੁਹਾਨੂੰ ਗੱਡੀ 'ਚੋਂ ਮਿਲ ਜਾਂਦੀ, ਟ੍ਰੇਨ 'ਚੋਂ ਖਾਣ ਪੀਣ ਦੀ, ਅਤੇ ਬੋਰਿੰਗ ਦਾ ਕੰਮ ਹੀ ਕੋਈ ਨਹੀਂ। ਅਤੇ ਜੇ ਸਰਦੀਆਂ ਦੇ ਦਿਨ ਨੇ ਤਾਂ ਫਿਰ ਮੂੰਗਫਲੀ ਮਿਲ ਜਾਂਦੀ ਹੈ। ਚਾਹ ਤਾਂ ਵੈਸੇ ਹੀ ਬਾਰਾਂ ਮਹੀਨੇ ਚੱਲਦੀ ਰਹਿੰਦੀ, ਭਾਵੇਂ ਗਰਮੀ ਹੋਵੇ ਅਤੇ ਭਾਵੇਂ ਸਰਦੀ ਹੋਵੇ। ਯਾਨੀ ਕਿ ਬਹੁਤ ਮਜ਼ਾ ਹੈ, ਹਰ ਤਰ੍ਹਾਂ ਦੀ ਤੁਹਾਨੂੰ ਇੱਥੇ ਇੰਜੋਇਮੈਂਟ ਹੋ ਜਾਂਦਾ ਹੈਗਾ। ਕਦੀ ਕਦੀ ਉਹ ਗਾਣੇ ਬੋਲਣ ਆ ਜਾਂਦੇ ਵੇ, ਕਦੀ ਕਦੀ ਬੱਚੇ ਆ ਜਾਂਦੇ ਵੇ। ਆਹ ਦੇਖ ਲਓ ਤੁਸੀਂ, ਚਾਹ ਚੱਲ ਰਹੀ ਜੇ, ਇੱਕ ਮਿੰਟ 'ਚ ਚਾਹ ਤਿਆਰ ਹੋ ਜਾਂਦੀ ਹੈ। ਇਹ ਵੇਖ ਲਓ, ਦਾਲ ਨਮਕੀਨ ਵੇਚ ਰਹੇ ਜੇ। ਯਾਨੀ ਕਿ ਜਿਹੜਾ ਜਦੋਂ ਬੰਦਾ ਵਿਦੇਸ਼ ਤੋਂ ਜਾਂਦਾ ਨਾ, ਉਹ ਤਾਂ ਬੜਾ ਹੈਰਾਨ ਹੁੰਦਾ ਜਿਹੜਾ ਪਹਿਲੀ ਵਾਰੀ ਜਾਂਦਾ। ਇਹ ਵੇਖ ਲਓ ਤੁਸੀਂ, ਬੈੱਡ ਸ਼ੀਟਾਂ ਵਿਕਣ ਡੀਆਂ ਜੀ, ਸ਼ੋਲਾਂ ਵਿਕਣ ਡੀਆਂ ਜੇ। ਜਿਹੜੇ ਉੱਥੇ ਰਹਿੰਦੇ ਵੇ ਉਹਨਾਂ ਤੇ ਸਾਰੇ ਨਜ਼ਾਰੇ ਰੋਜ਼ ਵੇਖੇ ਹੁੰਦੇ ਵੇ, ਲੇਕਿਨ ਜਿਹੜਾ ਵਿਦੇਸ਼ ਤੋਂ ਜਾਂਦਾ ਨਾ, ਖਾਸ ਕਰਕੇ ਜਿਹਦਾ ਜਨਮ ਕਿਤੇ ਬਾਹਰ ਹੋਇਆ ਹੋਵੇ, ਉਹ ਤਾਂ ਵੇਖ ਕੇ ਹੈਰਾਨ ਹੋ ਜਾਂਦਾ ਵੀ ਕਿੱਡੇ ਨਜ਼ਾਰੇ ਇੱਥੇ, ਕੋਈ ਚਿੰਤਾ ਨਹੀਂ ਕਿਸੇ ਕਿਸਮ ਦੀ। ਇਹ ਦੇਖ ਲਓ ਤੁਸੀਂ, ਸਮਾਨ ਵੀ ਆ ਰਿਹਾ। ਬਾਕੀ ਦੋਸਤੋ, ਜਦੋਂ ਗੱਡੀ 'ਚੋਂ ਉਤਰਨਾ ਹੈ ਜਾਂ ਜਦੋਂ ਗੱਡੀ 'ਚ ਚੜ੍ਹਨਾ ਹੈ, ਉਦੋਂ ਜ਼ਰੂਰ ਨਾਨੀ ਯਾਦ ਆਉਂਦੀ ਬੰਦੇ ਨੂੰ। ਇੰਨਾ ਕੁ ਰਸ਼ ਹੁੰਦਾ ਹੈ, ਉਹ ਨਹੀਂ ਵੇਖਦੇ ਵੀ ਬੰਦੇ ਨੂੰ ਪਹਿਲਾਂ ਉਤਰ ਲੈਣ ਦਈਏ ਅਤੇ ਬਾਅਦ 'ਚ ਚੜ੍ਹੇਗਾ। ਨਹੀਂ, ਬਸ ਗੱਡੀ ਖਲੋਤੀ ਅਤੇ ਫਟਾਫਟ ਚੜ੍ਹਨ ਦੀ ਕਰਨਾ, ਸੀਟ ਮੱਲਣ ਦੀ ਗੱਲ ਹੈ। ਭਾਵੇਂ ਰਿਜ਼ਰਵੇਸ਼ਨ ਡੱਬਾ ਹੋਵੇ ਤਾਂ ਵੀ ਵਿੱਚ ਬੈਠ ਜਾਂਦੇ ਲੋਕ ਧੱਕੇ ਨਾਲ ਆ ਕੇ। ਉਹ ਭਾਅ ਜੀ ਜਰਾ ਪਰੇ ਹੋ, ਮੈਂ ਬਹਿਣਾ। ਉਹ ਥੋੜ੍ਹੀ ਸੀਟ ਬਣਾਓ ਯਾਰ, ਕੁਛ ਨਹੀਂ ਹੁੰਦਾ। ਉਹ ਬਹਿੰਦੇ ਬਹਿੰਦੇ ਪੂਰੀ ਸੀਟ ਮੱਲ ਕੇ ਬੈਠ ਜਾਂਦੇ। ਅਤੇ ਜੇ ਤੁਸੀਂ ਕਿਤੇ ਨਿਊਜ਼ ਪੇਪਰ ਲੈ ਲਿਆ ਨਾ, ਤਾਂ ਉਹ ਬਸ ਅੱਧੇ ਪੌਣੇ ਘੰਟੇ ਤੱਕ ਪੂਰੀ ਗੱਡੀ ਘੁੰਮ ਜਾਂਦਾ। ਤੁਹਾਡੇ ਪੜ੍ਹਦੇ ਪੜ੍ਹਦੇ ਨਾਲ ਦੇ ਗੁਆਂਢੀ ਨੇ ਫੜ ਲਿਆ। ਖੈਰ, ਅੱਜ ਕੱਲ੍ਹ ਤਾਂ ਥੋੜ੍ਹਾ ਕੰਮ ਹੀ ਘੱਟ ਗਿਆ, ਕਿਉਂਕਿ ਨਿਊਜ਼ ਪੇਪਰ ਦਾ ਕੰਮ ਅੱਜ ਕੱਲ੍ਹ ਮੋਬਾਈਲ ਨੇ ਲੈ ਲਿਆ। ਹਰ ਬੰਦਾ ਮੋਬਾਈਲ 'ਚ ਮਸਤ ਹੈਗਾ। ਬਾਕੀ ਦੋਸਤੋ, ਹਰ ਮੁਲਕ ਦੇ ਆਪੋ ਆਪਣੇ ਨਜ਼ਾਰੇ ਵੇ, ਲੇਕਿਨ ਅਸੀਂ ਸਫ਼ਰ ਬੜਾ ਕੀਤਾ ਯੂਰਪ 'ਚ। ਇੱਥੇ ਵੱਧ ਤੋਂ ਵੱਧ ਤੁਹਾਨੂੰ ਨਾ ਇੱਕੋ ਵੈਗਨ ਜਿਹੀ ਲੈ ਕੇ ਆ ਜਾਂਦੇ ਵੀ ਟ੍ਰੇਨ ਦੇ ਵਿੱਚ, ਕੌਫੀ, ਚਾਹ, ਨਮਕੀਨ ਮਿਲ ਜਾਂਦੀ ਹੈ। ਇਹ ਨਹੀਂ ਵੀ ਮਿੰਟ ਮਿੰਟ ਬਾਅਦ ਹਰ ਸਟੇਸ਼ਨ 'ਤੇ ਬੰਦਾ ਚੜ੍ਹ ਗਿਆ, ਉਤਰ ਗਿਆ, ਕੋਈ ਖਲੋ ਗਈ ਗੱਡੀ ਰਸਤੇ 'ਚ, ਉਹ ਚੱਕਰ ਇੱਥੇ ਬਿਲਕੁਲ ਨਹੀਂ ਹੈਗਾ। ਇਹ ਦੋਸਤੋ ਸ਼ਹਿਰ ਹੈਗਾ ਜੀ italy ਦਾ ਮਿਲਾਨ। ਅਸੀਂ India ਗਏ ਸੀ, ਇੱਕ ਦਿਨ ਰੁਕੇ ਸੀ ਮਿਲਾਨ 'ਚ, ਅਤੇ ਮੈਂ ਕਿਹਾ ਚਲੋ ਥੋੜ੍ਹੀ ਵੀਡੀਓ ਬਣਾ ਲਈਏ, ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਿੰਦੇ ਹਾਂ। ਦੇਖ ਲਓ ਕਿੰਨੀਆਂ ਰੌਣਕਾਂ ਹੈਗੀਆਂ ਜੀ। ਇਹ ਇਲਾਕਾ ਇੱਥੇ ਹੈਗਾ ਟੂਰਿਸਟ, ਇੱਥੇ ਇੰਨੀ ਕੁ ਜਨਤਾ ਹੁੰਦੀ ਜਿਵੇਂ ਕੋਈ ਮੇਲਾ ਲੱਗਾ ਹੋਇਆ।
ਕਿਉਂਕਿ ਜਿਹੜਾ ਵੀ ਟੂਰਿਸਟ ਆਉਂਦਾ ਹੈ, ਉਹ ਮਿਲਾਨ ਜ਼ਰੂਰ ਦੇਖ ਕੇ ਜਾਂਦਾ ਹੈਗਾ। ਅੱਜ ਕੱਲ੍ਹ ਤਾਂ ਆਪਣੇ ਇੰਡੀਅਨ ਬੰਦਿਆਂ ਦੀ ਇੱਥੇ ਬੜੀ ਭਰਮਾਰ ਹੈਗੀ ਹੈ। ਸਭ ਤੋਂ ਜ਼ਿਆਦਾ ਬੰਦੇ ਇੰਗਲੈਂਡ ਤੋਂ ਬਾਅਦ ਤੁਹਾਨੂੰ italy 'ਚ ਹੀ ਮਿਲਣਗੇ, ਉਸ ਤੋਂ ਬਾਅਦ ਫਿਰ ਜਰਮਨੀ 'ਚ। ਹੁਣ italy ਦਾ ਨੰਬਰ ਅੱਜ ਕੱਲ੍ਹ ਸਪੇਨ ਲੈ ਰਿਹਾ, ਹਰ ਬੰਦਾ ਸਪੇਨ ਜਾ ਰਿਹਾ। Thank you very much ਤੁਹਾਡਾ ਸਭ ਦਾ ਵੀਡੀਓ ਦੇਖਣ ਦਾ।